ਬਾਜਵਾ ਨੂੰ 12:30 ਵਜੇ ਸਾਈਬਰ ਥਾਣੇ ਬੁਲਾਇਆ ਗਿਆ ਸੀਗਾ, ਪਰ ਉਹ ਉੱਥੇ ਪੇਸ਼ ਨਹੀਂ ਹੋਏ। ਕੱਲ ਜਦੋਂ ਬਾਈਟ ਕੀਤੀ ਗਈ ਤੇ ਉਹ ਕਹਿੰਦੇ ਕਿ ਮੈਂ ਤਾਂ ਇੱਕ ਵਿਸਲ ਬਲੋਅਰ ਦਾ ਕੰਮ ਕੀਤਾ ਸੀਗਾ, ਵਿਸਲ ਬਲੋਅਰ ਦੇ ਨਾਤੇ ਮੇਰਾ ਫਰਜ਼ ਬਣਦਾ ਸੀ, ਮੈਂ ਜ਼ਿੰਮੇਵਾਰੀ ਦੱਸ ਦਿੱਤੀ ਅੱਗੇ।
ਨਹੀਂ, ਦੇਖੋ, ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ 50 ਬੰਬ ਆਏ ਪਏ ਨੇ, 32 ਜਿਹੜੇ ਹਜੇ ਚੱਲੇ ਨਹੀਂ, 18 ਚੱਲ ਗਏ, ਤੁਹਾਨੂੰ ਕਿਹਨੇ ਦੱਸਿਆ? ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ, ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ। ਸਿਰਫ ਤੁਸੀਂ ਇੱਕ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ। ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਵੇਟ ਕਰ ਰਹੇ ਹੋ, ਤਾਂ ਫਿਰ ਇਹ ਕ੍ਰਾਈਮ ਹੈ। ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ 'ਚ ਕਾਰਵਾਈ ਹੋਊਗੀ, ਕਾਨੂੰਨ ਆਪਣੀ ਕਾਰਵਾਈ।
ਉਹ ਕਹਿੰਦੇ ਨੇ ਕਿ ਮੈਂ ਆਪ ਟੈਰਰਿਸਟ ਤਿਆਰੀ, ਮੈਂ ਟੈਰਰਿਸਟ ਪੀੜਤ ਪਰਿਵਾਰ ਆ, ਕਹਿੰਦੇ ਸਾਡਾ ਟੈਰਰਿਸਟ ਪੀੜਤ ਪਰਿਵਾਰ ਹੈਗਾ।
ਇੱਕ 1987 ਚ ਅਟੈਕ ਹੋਇਆ ਸੀ, ਠੀਕ ਹੈ ਜੀ, 38 ਸਾਲ ਹੋ ਗਏ। ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਿਉਂਦਾ ਨਾ। ਤੁਸੀਂ ਇਹ ਗੱਲਾਂ ਜ਼ਰੂਰ ਰੋਜ਼ ਯਾਦ ਯਾਦ ਕਰਾਉਣੀਆਂ ਨੇ। ਤੁਸੀਂ ਸਾਨੂੰ ਦੱਸੋ, ਅਸੀਂ ਕਾਰਵਾਈ ਨਾ ਕਰੀਏ ਤਾਂ ਕਿਹੋ ਕਿ ਮੈਂ ਦੱਸਿਆ ਸੀ ਇਹਨਾਂ ਨੂੰ, ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਉਹ ਅੱਜ ਸੰਮਨ ਤੋਂ ਬਾਅਦ ਵੀ ਨਹੀਂ ਪਹੁੰਚੇ, ਸੰਮਨ ਹੋਇਆ ਸੀ, ਪਹੁੰਚੇ ਨਹੀਂ ਉਹ।
ਆ ਜਾਣਗੇ, ਕੋਈ ਗੱਲ ਨਹੀਂ।
ਬਾਜਵਾ ਨੂੰ 12:30 ਵਜੇ ਸਾਈਬਰ ਥਾਣੇ ਬੁਲਾਇਆ ਗਿਆ ਸੀਗਾ, ਪਰ ਉਹ ਉੱਥੇ ਪੇਸ਼ ਨਹੀਂ ਹੋਏ। ਕੱਲ ਜਦੋਂ ਬਾਈਟ ਕੀਤੀ ਗਈ ਤੇ ਉਹ ਕਹਿੰਦੇ ਕਿ ਮੈਂ ਤਾਂ ਇੱਕ ਵਿਸਲ ਬਲੋਅਰ ਦਾ ਕੰਮ ਕੀਤਾ ਸੀਗਾ, ਵਿਸਲ ਬਲੋਅਰ ਦੇ ਨਾਤੇ ਮੇਰਾ ਫਰਜ਼ ਬਣਦਾ ਸੀ, ਮੈਂ ਜ਼ਿੰਮੇਵਾਰੀ ਦੱਸ ਦਿੱਤੀ ਅੱਗੇ।
ਨਹੀਂ, ਦੇਖੋ, ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ 50 ਬੰਬ ਆਏ ਪਏ ਨੇ, 32 ਜਿਹੜੇ ਹਜੇ ਚੱਲੇ ਨਹੀਂ, 18 ਚੱਲ ਗਏ, ਤੁਹਾਨੂੰ ਕਿਹਨੇ ਦੱਸਿਆ? ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ, ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ। ਸਿਰਫ ਤੁਸੀਂ ਇੱਕ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ। ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਵੇਟ ਕਰ ਰਹੇ ਹੋ, ਤਾਂ ਫਿਰ ਇਹ ਕ੍ਰਾਈਮ ਹੈ। ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ 'ਚ ਕਾਰਵਾਈ ਹੋਊਗੀ, ਕਾਨੂੰਨ ਆਪਣੀ ਕਾਰਵਾਈ।
ਉਹ ਅੱਜ ਪਹੁੰਚੇ ਨਹੀਂ ਹੈਗੇ, ਉਹ ਅੱਜ ਸੰਮਨ ਤੋਂ ਬਾਅਦ ਵੀ ਨਹੀਂ ਪਹੁੰਚੇ।
ਉਹ ਕਹਿੰਦੇ ਨੇ ਕਿ ਮੈਂ ਆਪ ਟੈਰਰਿਸਟ ਤਿਆਰੀ, ਮੈਂ ਟੈਰਰਿਸਟ ਪੀੜਤ ਪਰਿਵਾਰ ਆ, ਕਹਿੰਦੇ ਸਾਡਾ ਟੈਰਰਿਸਟ ਪੀੜਤ ਪਰਿਵਾਰ ਹੈਗਾ।
ਇੱਕ 1987 ਚ ਅਟੈਕ ਹੋਇਆ ਸੀ, ਠੀਕ ਹੈ ਜੀ, 38 ਸਾਲ ਹੋ ਗਏ।
ਜੀ
ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਿਉਂਦਾ ਨਾ। ਤੁਸੀਂ ਇਹ ਗੱਲਾਂ ਜ਼ਰੂਰ ਰੋਜ਼ ਯਾਦ ਯਾਦ ਕਰਾਉਣੀਆਂ ਨੇ। ਤੁਸੀਂ ਸਾਨੂੰ ਦੱਸੋ, ਅਸੀਂ ਕਾਰਵਾਈ ਨਾ ਕਰੀਏ ਤਾਂ ਕਿਹੋ ਕਿ ਮੈਂ ਦੱਸਿਆ ਸੀ ਇਹਨਾਂ ਨੂੰ, ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਉਹ ਅੱਜ ਸੰਮਨ ਤੋਂ ਬਾਅਦ ਵੀ ਨਹੀਂ ਪਹੁੰਚੇ, ਸੰਮਨ ਹੋਇਆ ਸੀ, ਪਹੁੰਚੇ ਨਹੀਂ ਉਹ।
ਹਾਂਜੀ, ਆ ਜਾਣਗੇ, ਕੋਈ ਗੱਲ ਨਹੀਂ।
ਬਾਜਵਾ ਨੂੰ 12:30 ਵਜੇ ਸਾਈਬਰ ਥਾਣੇ ਬੁਲਾਇਆ ਗਿਆ ਸੀਗਾ, ਪਰ ਉਹ ਉੱਥੇ ਪੇਸ਼ ਨਹੀਂ ਹੋਏ। ਕੱਲ ਜਦੋਂ ਬਾਈਟ ਕੀਤੀ ਗਈ ਤੇ ਉਹ ਕਹਿੰਦੇ ਕਿ ਮੈਂ ਤਾਂ ਇੱਕ ਵਿਸਲ ਬਲੋਅਰ ਦਾ ਕੰਮ ਕੀਤਾ ਸੀਗਾ, ਵਿਸਲ ਬਲੋਅਰ ਦੇ ਨਾਤੇ ਮੇਰਾ ਫਰਜ਼ ਬਣਦਾ ਸੀ, ਮੈਂ ਜ਼ਿੰਮੇਵਾਰੀ ਦੱਸ ਦਿੱਤੀ ਅੱਗੇ।
ਨਹੀਂ, ਦੇਖੋ, ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ 50 ਬੰਬ ਆਏ ਪਏ ਨੇ, 32 ਜਿਹੜੇ ਹਜੇ ਚੱਲੇ ਨਹੀਂ, 18 ਚੱਲ ਗਏ। ਤੁਹਾਨੂੰ ਕਿਹਨੇ ਦੱਸਿਆ? ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ। ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ। ਸਿਰਫ ਤੁਸੀਂ ਇੱਕ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ। ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਵੇਟ ਕਰ ਰਹੇ ਹੋ, ਤਾਂ ਫਿਰ ਇਹ ਕ੍ਰਾਈਮ ਹੈ। ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ 'ਚ ਕਾਰਵਾਈ ਹੋਊਗੀ, ਕਾਨੂੰਨ ਆਪਣੀ ਕਾਰਵਾਈ।
ਅੱਜ ਪਹੁੰਚੇ ਨਹੀਂ ਹੈਗੇ, ਅੱਜ ਸੰਮਨ ਤੋਂ ਬਾਅਦ ਵੀ ਨਹੀਂ ਪਹੁੰਚੇ।
ਉਹ ਕਹਿੰਦੇ ਨੇ, ਕਹਿੰਦੇ ਕਿ ਮੈਂ ਆਪ ਟੈਰਰਿਸਟ ਮੈਂ ਟੈਰਰਿਸਟ ਪੀੜਤ ਪਰਿਵਾਰ ਆ, ਕਹਿੰਦੇ ਸਾਡਾ ਟੈਰਰਿਸਟ ਪੀੜਤ ਪਰਿਵਾਰ ਹੈਗਾ।
ਇੱਕ 1987 ਚ ਅਟੈਕ ਹੋਇਆ ਸੀ, ਠੀਕ ਹੈ ਜੀ, 38 ਸਾਲ ਹੋ ਗਏ। ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਿਉਂਦਾ ਨਾ। ਤੁਸੀਂ ਇਹ ਗੱਲਾਂ ਜ਼ਰੂਰ ਰੋਜ਼ ਯਾਦ ਯਾਦ ਕਰਾਉਣੀਆਂ ਨੇ। ਤੁਸੀਂ ਸਾਨੂੰ ਦੱਸੋ, ਅਸੀਂ ਕਾਰਵਾਈ ਨਾ ਕਰੀਏ ਤਾਂ ਕਿਹੋ ਕਿ ਮੈਂ ਦੱਸਿਆ ਸੀ ਇਹਨਾਂ ਨੂੰ, ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਅੱਜ ਸੰਮਨ ਤੋਂ ਬਾਅਦ ਵੀ ਨਹੀਂ ਪਹੁੰਚੇ, ਸੰਮਨ ਹੋਇਆ ਸੀ, ਪਹੁੰਚੇ ਨਹੀਂ ਉਹ।
ਆ ਜਾਣਗੇ, ਕੋਈ ਗੱਲ ਨਹੀਂ।